ਮੇਰਾ ਨਾਮ ਸੁਰਜੀਤ ਸਿੰਘ, ਮੈਂ ਪਿੰਡ ਹੇਅਰ, ਜ਼ਿਲ੍ਹਾ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚੋਂ ਅੱਜ ਸ਼ੁਭ ਆਸ਼ੀਰਵਾਦ, ਗੁਰੂ ਰਾਮਦਾਸ ਜੀ ਦਾ ਸ਼ੁਭ ਸ਼ੁਭ ਆਸ਼ੀਰਵਾਦ ਲੈ ਕੇ ਅੱਜ ਚੋਣ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਕੀਤੀ ਹੈ। ਮੈਨੂੰ ਮੇਰੇ ਰਿਟਾਇਰ ਫੌਜੀਆਂ ਵੱਲੋਂ ਟਿਕਟ ਦਿੱਤੀ ਗਈ ਹੈ, ਜੋ ਮੈਨੂੰ ਬੜੇ ਹੀ ਮਾਣ ਤੇ ਮਰਿਆਦਾ ਨਾਲ ਨਵਾਜਿਆ ਗਿਆ ਹੈ। ਸਾਬਕਾ ਸੈਨਿਕਾਂ ਵੱਲੋਂ ਇੱਕ ਪਾਰਟੀ ਬਣਾਈ ਗਈ ਹੈ, ਜਿਸ ਦਾ ਨਾਮ ਹੈ ਭਾਰਤੀ ਜਵਾਨ ਕਿਸਾਨ ਪਾਰਟੀ, ਜਿਸ ਦਾ ਮਕਸਦ ਹੈ ਭਾਰਤ ਦੇ, ਹਿੰਦੁਸਤਾਨ ਦੇ, ਪੂਰੇ ਪੰਜਾਬ ਦੇ ਕਿਸਾਨੀ ਉੱਤੇ ਜੋ ਜ਼ੁਲਮ ਹੋ ਰਹੇ ਹਨ, ਉਹਨਾਂ ਜ਼ੁਲਮਾਂ ਨੂੰ ਠੱਲ੍ਹ ਪਾਉਣੀ ਔਰ ਪੰਜਾਬ ਦੇ ਵਿੱਚੋਂ, ਪੂਰੇ ਹਿੰਦੁਸਤਾਨ ਦੇ ਵਿੱਚੋਂ ਬੇਰੁਜ਼ਗਾਰੀ, ਭ੍ਰਿਸ਼ਟਾਚਾਰ ਮੁਕਤ ਹਿੰਦੁਸਤਾਨ ਨੂੰ ਇੱਕ ਨਵਾਂ ਦਰਜਾ, ਇੱਕ ਨਵੀਂ ਦਿੱਖ ਦੇਣੀ ਹੈ।
ਅੰਮ੍ਰਿਤਸਰ ਵਾਸਤੇ ਤੁਸੀਂ ਕੀ ਕਰੋਗੇ ਜੀ ਚੋਣ ਜਿੱਤ ਕੇ?
ਅੰਮ੍ਰਿਤਸਰ ਵਾਸਤੇ, ਇੱਕ ਅੰਮ੍ਰਿਤਸਰ ਨਗਰੀ ਨੂੰ ਸੋਹਣਾ ਤੇ ਸੁਨੱਖਾ ਬਣਾਉਣ ਵਾਸਤੇ ਮੈਂ ਸੰਸਦ ਦੇ ਵਿੱਚ ਆਵਾਜ਼ ਉਠਾਊਂਗਾ ਔਰ ਗਰੀਬੀ ਦੂਰ ਕਰਨ ਵਾਸਤੇ ਵੀ ਆਵਾਜ਼ ਉਠਾਊਂਗਾ। ਰਾਸ਼ਨ ਫ੍ਰੀ, ਪਾਣੀ ਫ੍ਰੀ, ਬਿਜਲੀ ਫ੍ਰੀ ਕਰਨ ਵਾਸਤੇ ਔਰ ਜੋ ਬੇਰੁਜ਼ਗਾਰ ਨੌਜਵਾਨ ਆ, ਉਹਨਾਂ ਦੀ ਰੁਜ਼ਗਾਰ ਵਾਸਤੇ ਵੀ ਸੰਸਦ ਵਿੱਚ ਮੈਂ ਪੁਆਇੰਟ ਉਠਾਊਂਗਾ ਔਰ ਜੋ ਬਜ਼ੁਰਗ ਆ, ਜੋ ਪੈਂਹਠ ਸੱਤਰ ਸਾਲ ਤੋਂ ਵੱਧ ਉਮਰ ਦੇ, ਉਹਨਾਂ ਦੀ ਪੈਨਸ਼ਨ ਦੀ ਵੀ ਸੰਸਦ ਦੇ ਵਿੱਚ ਗੱਲ ਕਰੂੰਗਾ।
ਤੁਹਾਡਾ ਅਗਲਾ ਪ੍ਰੋਗਰਾਮ ਕੀ ਹੈ ਤੇ ਕਿੱਥੇ ਹੈ?
ਅਗਲਾ ਪ੍ਰੋਗਰਾਮ ਮੇਰੇ ਹੀ ਪਿੰਡ ਪਿੰਡ ਹੇਅਰ ਵਿਖੇ ਤੇਈ ਤਰੀਕ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਇੱਕ ਰੈਲੀ ਕੀਤੀ ਜਾ ਰਹੀ, ਜਿਸ ਵਿੱਚ ਆਪ ਸਭ ਅੰਮ੍ਰਿਤਸਰ ਨਿਵਾਸੀਆਂ ਨੂੰ, ਮੇਰੇ ਇਲਾਕੇ ਦੇ ਸਮੂਹ ਆਦਰ ਆਦਰਨੀय ਔਰ ਸਤਿਕਾਰਯੋਗ ਭੈਣਾਂ ਤੇ ਭਰਾਵਾਂ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਆਪ ਜੀ ਮੇਰੇ ਗ੍ਰਹਿ ਵਿਖੇ ਪਹੁੰਚ ਕੇ ਮੈਨੂੰ ਆਸ਼ੀਰਵਾਦ ਦਿਓ ਔਰ ਚੋਣ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਮੇਰਾ ਸਾਥ ਦਿਓ।